ਲਗਦਾ ਕਿ ਇਹ ਤੇ ਹੈ ਹੀ ਐ ਬੀਜੇਪੀ ਦੀ ਹਰਿਆਣਾ ਸਰਕਾਰ ਔਰ ਕੇਂਦਰ ਸਰਕਾਰ ਲਗਾਤਾਰ ਕਿਸਾਨਾਂ ਤੇ ਅਤਿਆਚਾਰ ਕਰ ਰਹੀ ਔਰ ਸਾਡੇ ਇਸ ਮੁਲਕ ਤੇ ਲੋਕਾਂ ਨੂੰ ਉਹਨਾਂ ਦੀ ਆਪਣੀ ਰਾਜਧਾਨੀ ਚ ਆਉਣ ਤੋਂ ਰੋਕਿਆ ਜਾ ਰਿਹਾ ਹੈ ਜਿਹੜਾ ਉਹ ਜਮਹੂਰੀਅਤ ਦਾ ਡੈਮੋਕਰੈਟਿਕ ਪ੍ਰੋਟੈਸਟ ਕਰ ਰਿਹਾ ਹੈ ਉਹਦੇ ਤੇ ਸ਼ਾਂਤੀਮਈ ਤਰੀਕੇ ਨਾਲ ਉਹਨੂੰ ਰੋਕਿਆ ਜਾ ਰਿਹਾ ਔਰ ਸੰਵਿਧਾਨ ਅਦੇ ਇਹੀ ਸਾਡਾ ਸੰਵਿਧਾਨ ਹੈ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਅਧਿਕਾਰ ਦਿੰਦਾ ਹੈ ਹੱਕ ਦਿੰਦਾ ਹੈ ਕਿ ਉਹ ਈਸਫਲੀ ਪ੍ਰੋਟੈਸਟ ਕਰ ਸਕਦੇ ਆ ਆਪਣੇ ਹੱਕਾਂ ਦੀ ਲੜਾਈ ਲੜ ਸਕਦੇ ਆ ਲੇਕਿਨ ਤਾਨਾਸ਼ਾਹੀ ਕੇਂਦਰ ਸਰਕਾਰ ਦੀ ਦੇਖੋ ਵੀ ਅੱਜ ਜਮਹੂਰੀ ਹੱਕਾਂ ਤੇ ਲੜ ਰਹੇ ਕਿਸਾਨ ਨੂੰ ਦਿੱਲੀ ਆਉਣ ਤੋਂ ਰੋਕਿਆ ਜਾ ਰਿਹਾ ਬੀਜੇਪੀ ਉਹਨਾਂ ਔਰ ਉਹਨਾਂ ਤੇ ਅਤਿਆਚਾਰ ਕੀਤਾ ਕਿਸਾਨ ਨੇਤਾ ਜਿਵੇਂ ਸਿੰਘ ਦਿੱਲੀ ਵਾਲੀ ਦਿੱਕਤ ਕਾਫੀ ਗੁੰਮਾਜੁਕ ਬਤਾਈ ਜਾ ਰਹੀ ਹੈ ਕਾਫੀ ਖਰਾਬ ਹੈ ਉਸਕੋ ਆਪ ਇਸ ਤਰੀਕੇ ਸੇ ਦੇਖਦੇ ਹੈ ਕਿਆ ਸਰਕਾਰ ਕੋਈ ਕਦਮ ਉਠਾ ਰਹੀ ਹੈ ਪੰਜਾਬ ਸਰਕਾਰ ਦੇਖੋ ਪੰਜਾਬ ਸਰਕਾਰ ਤੇ ਫਰੋਮ ਦਾ ਫਸਟ ਡੇ ਉਥੇ ਡਾਕਟਰ ਵੀ ਭੇਜ ਰਹੀ ਹੈ ਸਾਡੇ ਕਾਫੀ ਲੀਟਰ ਸਹਿਵਾਨ ਔਰ ਲੋਕਲ ਪ੍ਰਸ਼ਾਸਨ ਲੱਗਿਆ ਆ ਡੱਲੇਵਾਲ ਸਾਹਿਬ ਦੇ ਸ਼ੇਧ ਨੂੰ ਵੈਰੀ ਕਨਸਰਨਿੰਗ ਐਜ ਕੋਈ ਦੋਰਾ ਇਟਸ ਵੈਰੀ ਕਨਸਰਨਿੰਗ ਸਿਚੁਏਸ਼ਨ ਔਰ ਕੱਲ ਮਾਨਯੋਗ ਸੁਪਰੀਮ ਕੋਰਟ ਨੇ ਵੀ ਫਿਕਰਵੰਦੀ ਜਤਾਈ ਉਹਨਾਂ ਦੀ ਸ਼ੇਧ ਨੂੰ ਲੈ ਕੇ ਔਰ ਮੈਨੂੰ ਲੱਗਦਾ ਹੈ ਵੀ ਪਾਰ ਸਰਕਾਰ ਨੂੰ ਇਮੀਡੀਏਟਲੀ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਨੀ ਚਾਹੀਦੀ ਆ ਔਰ ਡੱਲੇਵਾਲ ਸਾਹਿਬ ਦੀ ਸ਼ੇਧ ਨੂੰ ਧਿਆਨ ਚ ਰੱਖਦੇ ਹੋਏ ਇੱਕ ਬਜ਼ੁਰਗ ਨੇਤਾ ਸਾਡਾ ਜਿਨੇ ਸਾਰੀ ਉਮਰ ਸੰਘਰਸ਼ ਕੀਤਾ ਗਰੀਬਾਂ ਮਜ਼ਦੂਰਾਂ ਕਿਸਾਨਾਂ ਲਈ घटो घट वो सेहत में ध्यान च रख के इमीजिएटली ब गल गल दरवाजे जोड़े गलबात शुरू कर और उन्होंने प्रॉपर जोड़ा है राहत दी जाए सेहत उन्होंने ध्यान च रख के इलाज करवाया जाए लेकिन राज्यसभा सांसद है बीजेपी के रामचंद्र जांगड़ा उन्होंने का कहना है कि जिस तरीके से एक साल तक किसान आंदोलन हुआ था उस दौरान जो उसके आसपास की जो इलाके की साथियों लड़के साथियों लड़कियां जो है वो गायब हुई है और ये कह रहे हैं कि उनके पास इंटेलिजेंस की रिपोर्ट्स सीआईडी की रिपोर्ट है किस तरीके से देखते हैं आप वो बीजेपी ਦਾ ਜਿਹਹੀ दोगला और ਦੋਹਰਾ ਮਾਪਦੰਡ ਹੈ ਹਾਊਸ ਦੇ ਅੰਦਰ ਤਾਂ ਕਹਿ ਰਿਆ ਸੀ ਕਿਸਾਨਾਂ ਦੇ ਮਸੀਹਾ ਹੈ ਕਿਸਾਨਾਂ ਲਈ ਫਿਕਰਮੰਦ ਹੈ ਔਰ ਬਾਹਰ बीजेपी ਦੇ ਲੀਡਰ ਚਾਹੇ ਉਹ ਜਿਹਦਾ ਤੁਸੀਂ ਜਾਂਗੜੇ ਦਾ ਜ਼ਿਕਰ ਕੀਤਾ ਚਾਹੇ ਮੁੱਖ ਮੰਤਰੀ ਹੋਣ ਪਰ ਉਹ ਸਾਹਬ ਕਾ ਮੁੱਖ ਮੰਤਰੀ ਖੱਟੜ ਸਾਹਿਬ ਹੋਵੇ बीजेपी ਦੇ तमाम ਨੇਤਾ ਸਮੇਂ-ਸਮੇਂ ਤੇ ਕਿਸਾਨਾਂ ਨੂੰ ਐਂਟੀ ਨੈਸ਼ਨਲ ਪਤਾ ਨਹੀਂ ਕੀ ਕੀ ਕਹਿ ਕੇ ਹਮੇਸ਼ਾ ਬਦਨਾਮ ਕਰਦੇ ਰਹੇ ਔਰ ਇਹ ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਇਹਨਾਂ ਦਾ ਹੰਕਾਰ ਹੈ ਇਸ ਹੰਕਾਰ ਨੂੰ ਲੋਕ ਬਹੁਤ ਦੇਰ ਤੱਕ ਬਰਦਾਸ਼ਤ ਨਹੀਂ ਕਰ ਲੱਗਦਾ ਕਿ ਇਹ ਤੇ ਹੈ ਹੀ ਹੈ ਬੀਜੇਪੀ ਦੀ ਹਰਿਆਣਾ ਸਰਕਾਰ ਔਰ ਕੇਂਦਰ ਸਰਕਾਰ ਲਗਾਤਾਰ ਕਿਸਾਨਾਂ ਤੇ ਹਤਿਆਚਾਰ ਕਰ ਰਹੀ ਔਰ ਸਾਡੇ ਇਸ ਮੁਲਕ ਤੇ ਲੋਕਾਂ ਨੂੰ ਉਹਨਾਂ ਦੀ ਆਪਣੀ ਰਾਜਧਾਨੀ ਚ ਆਉਣ ਤੋਂ ਰੋਕਿਆ ਜਾ ਰਿਹਾ ਹੈ ਜਿਹੜਾ ਉਹ ਜਮਹੂਰੀਅਤ ਦਾ ਡੈਮੋਕਰੈtic ਪ੍ਰੋਟੈਸਟ ਕਰ ਰਿਹਾ ਹੈ ਉਹਦੇ ਤੇ ਸ਼ਾਂਤੀਮਈ ਤਰੀਕੇ ਨਾਲ ਉਹਨੂੰ ਰੋਕਿਆ ਜਾ ਰਿਹਾ ਔਰ ਸੰਵਿਧਾਨ ਅਦੇ ਇਹ ਹੀ ਸਾਡਾ ਸੰਵਿਧਾਨ ਹੈ ਜਿਹੜਾ ਉਹਨਾਂ ਨੂੰ ਉਹਨਾਂ ਨੂੰ ਅਧਿਕਾਰ ਦਿੰਦਾ ਹੈ ਹੱਕ ਦਿੰਦਾ ਹੈ ਕਿ ਉਹ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਆਪਣੇ ਹੱਕਾਂ ਦੀ ਲੜਾਈ ਲੜ ਸਕਦੇ ਲੇਕਿਨ ਤਾਨਾਸ਼ਾਹੀ ਕੇਂਦਰ ਸਰਕਾਰ ਦੀ ਦੇਖੋ ਵੀ ਅੱਜ ਜਮਹੂਰੀ ਹੱਕਾਂ ਤੇ ਲੜ ਰਹੇ ਕਿਸਾਨ ਨੂੰ ਦਿੱਲੀ ਆਉਣ ਤੋਂ ਰੋਕਿਆ ਜਾ ਰਿਹਾ ਬੀਜੇਪੀ ਉਹਨਾਂ ਔਰ ਉਹਨਾਂ ਤੇ ਅਤਿਆਚਾਰ ਕੀਤਾ ਕਿਸਾਨ ਨੇਤਾ ਜਿ ਇਹ ਜਿਸੰਦਲੀ ਵਾਲੀ ਕਿੱਦਦ ਕਾਫੀ ਮੁੰਗਾਜੁਕ ਬਤਾਈ ਜਾ ਰਹੀ ਹੈ ਕਾਫੀ ਖਰਾਬ ਹੈ ਉਸਕੋ ਆਪ ਇਸ ਤਰੀਕੇ ਸੇ ਦੇਖੇ ਕਿਆ ਸਰਕਾਰ ਕੋਈ ਕਦਮ ਉਠਾ ਰਹੀ ਹੈ ਪੰਜਾਬ ਸਰਕਾਰ ਇਕੋ ਪੰਜਾਬ ਸਰਕਾਰ ਤੇ ਫਰੋਮ ਦਾ ਫਸਟ ਡੇ ਉਥੇ ਡਾਕਟਰ ਵੀ ਭੇਜ ਰਹੀ ਹੈ ਸਾਡੇ ਕਾਫੀ ਲੀਟਰ ਸੈਵਾਨ ਔਰ ਲੋਕਲ ਪ੍ਰਸ਼ਾਸਨ ਲੱਗਿਆ ਆ ਡੱਲੇਵਾਲ ਸਾਹਿਬ ਦਾ ਸ਼ੇਦ ਨੂੰ ਬੈਰੀ ਕਨਸਰਨਿੰਗ ਐਜ ਕੋਈ ਦੋਹਰਾ ਇਟਸ ਵੈਰੀ ਕਨਸਰਨਿੰਗ ਸਿਚੁਏਸ਼ਨ ਔਰ ਕੱਲ ਮਾਨਯੋਗ ਸੁਪਰੀਮ ਕੋਰਟ ਨੇ ਵੀ ਫਿਕਰਮੰਦੀ ਜਿਤਾਈ ਹੈ ਉਹਨਾਂ ਦੇ ਸ਼ੇਦ ਨੂੰ ਲੈ ਕੇ ਔਰ ਮੈਨੂੰ ਲੱਗਦਾ ਹੈ ਵੀ ਭਾਰਤ ਸਰਕਾਰ ਨੂੰ ਇਮੀਡੀਏਟਲੀ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਨੀ ਚਾਹੀਦੀ ਆ ਔਰ ਡੱਲੇਵਾਲ ਸਾਹਿਬ ਦੀ ਸ਼ੇਧ ਨੂੰ ਧਿਆਨ ਚ ਰੱਖਦੇ ਹੋਏ ਇੱਕ ਬਜ਼ੁਰਗ ਨੇਤਾ ਸਾਡਾ ਜਿਨੇ ਸਾਰੀ ਉਮਰ ਸੰਘਰਸ਼ ਕੀਤਾ ਗਰੀਬਾਂ ਮਜ਼ਦੂਰਾਂ ਕਿਸਾਨਾਂ ਲਈ ਘੱਟੋ ਘੱਟ ਉਹਦੀ ਸ਼ੇਧ ਨੂੰ ਧਿਆਨ ਚ ਰੱਖ ਕੇ ਇਮੀਡੀਏਟਲੀ ਬਗਲਾਂ ਗੱਲ ਦੇ ਦਰਵਾਜ਼ੇ ਜਿਹੜੇ ਗੱਲਬਾਤ ਦੇ ਸ਼ੁਰੂ ਕਰਨ ਔਰ ਉਹਨਾਂ ਨੂੰ ਪ੍ਰੋਪਰ ਜਿਹੜਾ ਰਾਹਤ ਦਿੱਤੀ ਜਾਵੇ ਸ਼ੇਧ ਉਹਨਾਂ ਨੂੰ ਧਿਆਨ ਚ ਰੱਖ ਕੇ ਇਲਾਜ ਕਰਵਾਇਆ ਜਾਵੇ

ਔਰ ਬਾਅਦ ਬੀਜੇਪੀ ਦੇ ਲੀਡਰ ਚਾਹੇ ਉਹ ਜਿਹਦਾ ਤੁਸੀਂ ਜਾਂਗੜੇ ਦਾ ਜ਼ਿਕਰ ਕੀਤਾ ਚਾਹੇ ਮੁੱਖ ਮੰਤਰੀ ਹੋਣ ਪਰ ਉਹ ਸਾਹਬ ਕਾ ਮੁੱਖ ਮੰਤਰੀ ਖੱਟਰ ਸਾਹਬ ਹੋਵੇ ਬੀਜੇਪੀ ਦੇ ਤਮਾਮ ਨੇਤਾ ਸਮੇਂ-ਸਮੇਂ ਤੇ ਕਿਸਾਨਾਂ ਨੂੰ ਐਂਟੀ ਨੈਸ਼ਨਲ ਪਤਾ ਨਹੀਂ ਕੀ ਕੀ ਕਹਿ ਕੇ ਹਮੇਸ਼ਾ ਬਦਨਾਮ ਕਰਦੇ ਰਹੇ ਔਰ ਇਹ ਮੈਨੂੰ ਲੱਗਦਾ ਹੈ ਵੀ ਇਹ ਜਿਹੜਾ ਇਹਨਾਂ ਦਾ ਹੰਕਾਰ ਹੈ ਇਸ ਹੰਕਾਰ ਨੂੰ ਲੋਕ ਬਹੁਤ ਦੇਰ ਤੱਕ ਬਰਦਾਸ਼ਤ ਨਹੀਂ ਕਰੇ